ਤੇ ਬਾਈ ਅਮਰੀਕ ਖੜਾ ਆਪਣੇ ਨਾਲ। ਅਮਰੀਕ, ਕੀ ਹਾਲ ਆ ਬਾਈ?
ਠੀਕ ਹੈ ਜੀ, ਵਧੀਆ, ਤੁਸੀਂ ਸੁਣਾਓ ਵੀਰੇ।
ਤੇ ਆਪਾਂ ਖੜੇ ਆ ਬਾਈ ਸਹੌਲੀ, ਹਰ ਐਤਵਾਰ ਨੂੰ ਮੰਡੀ ਲੱਗਦੀ ਆ। ਤੇ ਤੁਹਾਨੂੰ ਬੱਕਰੀਆਂ ਦੇ ਰੇਟ ਦੱਸਦੇ ਆ ਅੱਜ, ਬੱਕਰੇ ਬੱਕਰੀਆਂ ਦੇ ਵੀ ਕੀ ਆ। ਬਾਈ ਅਮਰੀਕ, ਤੇਰਾ ਪਿੰਡ ਕਿਹੜਾ?
ਹਾਂਜੀ, ਮੇਰਾ ਲੰਗ ਪਿੰਡ ਆ ਵੀਰੇ, ਪਟਿਆਲੇ 'ਚ।
ਪਟਿਆਲੇ 'ਚ।
ਹਾਂ, ਪਟਿਆਲੇ ਦੇ ਲਵੇ ਹੀ ਆ।
ਠੀਕ ਆ। ਕਿੰਨੀਆਂ ਬੱਕਰੀਆਂ ਅੱਜ ਲੈ ਕੇ ਆਇਆ ਮੰਡੀ 'ਚ?
ਬੱਕਰੀਆਂ ਦਸ ਕੁ ਲੈ ਕੇ ਆਏ।
ਦਸ ਕੁ ਬੱਕਰੀਆਂ ਲੈ ਕੇ ਆਇਆ।
ਹਾਂ,
ਕੀ ਕੀ ਰੇਟ ਦੀਆਂ ਨੇ ਬਾਈ?
ਅੱਜ ਤਾਂ ਥੋੜੇ ਰੇਟ ਦੀ ਲੈ ਕੇ ਆਏ ਜੀ।
ਅੱਛਾ, ਦਿਖਾਵੇਂਗਾ ਨਾਲ ਦੀ ਨਾਲ?
ਹਾਂ, ਦਿਖਾ ਦਿੰਦੇ ਹਾਂ।
ਠੀਕ ਆ।
ਬੱਕਰਾ ਲੈ ਕੇ ਆਏ ਜੀ ਇੱਕ, ਦੋ ਦੰਦ ਬੱਚਾ।
ਆਹ ਦੋ ਦੰਦ ਬੱਚਾ ਹੈਗਾ। ਹਾਂ, ਇਹ ਕਿੰਨੇ ਰੁਪਈਆਂ ਦਾ ਬਾਈ?
ਹਾਂ, ਇਹਦਾ ਮੰਗਿਆ ਜੀ ਆਪਾਂ ਤੀਹ ਹਜ਼ਾਰ ਰੁਪਈਆ।
ਤੀਹ ਹਜ਼ਾਰ ਰੁਪਈਏ ਇਹਦਾ।
ਹਾਂ,
ਠੀਕ ਹੈ। ਇਹਦੀ ਹਾਈਟ ਹੂਟ ਕਿੰਨੀ ਹੋਊਗੀ?
ਹਾਈਟ ਚਾਲੀ ਹੋ ਜੀ ਹੁਣ।
ਚਾਲੀ। ਦੋ ਦੰਦ ਆ ਜੇ।
ਦੋ ਦੰਦ ਦਾ।
ਠੀਕ ਹੈ, ਦੋ ਦੰਦ ਆ ਬਾਈ।
ਹਾਂ,
ਤੇ ਬਾਕੀ ਇਹ ਤਾਂ ਖਰੀਦਿਆ ਹੋਇਆ ਕਿਉਂ, ਘਰ ਦਾ ਆਪਣਾ?
ਨਹੀਂ, ਇਹ ਆਪਣਾ ਘਰ ਦਾ ਹੀ ਆ ਬੱਚਾ ਦਾ।
ਅੱਛਾ, ਘਰ ਦਾ ਇਹ।
ਹੂੰ, ਸਲਾਹ ਬਣ ਗਈ ਵੀ ਵੇਚ ਦਿੰਦੇ, ਚੱਲ ਮੈਂ।
ਠੀਕ ਹੈ, ਠੀਕ ਹੈ, ਘਰ ਦਾ ਗਾ ਬੱਚਾ। ਤੇ ਇਹਦਾ ਮੰਗਦਾ ਚਾਲੀ ਹਜ਼ਾਰ ਨਾ ਬਾਈ ਅਮਰੀਕਾ?
ਨਹੀਂ, ਤੀਹ ਹਜ਼ਾਰ।
ਤੀਹ ਹਜ਼ਾਰ।
ਹਾਂ, ਤੀਹ ਹਜ਼ਾਰ
ਅੱਛਾ, ਤੀਹ ਹਜ਼ਾਰ ਮੰਗਦਾ ਬਾਈ, ਤੇ ਬਾਕੀ ਮੌਕੇ ਤੇ ਵੀ ਹੋ ਜਾਊਗਾ।
ਮੌਕੇ ਤੇ।
ਠੀਕ ਆ। ਮੰਡੀ ਇਹ ਲੱਗਦੀ ਹੁੰਦੀ ਆ ਸਹੌਲੀ ਭਾਦਸੋਂ ਰੋਡ ਤੇ। ਤੇ ਅਮਰੀਕ, ਬੱਕਰੀਆਂ ਦਿਖਾਈ ਬਾਈ, ਕਿਹੜੀਆਂ ਕਿਹੜੀਆਂ ਨੇ ਆਪਣੇ ਲਵੇ।
ਹਾਂਜੀ, ਨਹੀਂ ਸ਼ੇਰੀ।
ਸੇਰੀ ਬੱਕਰੀ ਲਿਆ। ਕਿੰਨੇ ਦੁੱਧ ਵਾਲੀਆਂ ਨੇ ਕਿ ਕਿਵੇਂ ਸੂਈਆਂ ਹੋਈਆਂ ਨੇ?
ਇਹ ਇਹ ਦੁੱਧ ਵਾਲੀ ਆ, ਬਿਨਾਂ ਬੱਚਿਆਂ ਤੋਂ ਜੀ।
ਬਿਨਾਂ ਬੱਚਿਆਂ ਤੋਂ ਨੇ।
ਹਾਂ,
ਠੀਕ ਹੈ। ਤੇ ਸੂਈ ਹੋਈ ਹੈਗੀ ਕੋਈ ਬੱਚਿਆਂ ਵਾਲੀ ਵੀ?
ਬੱਚੇ ਵਾਲੀ ਕੋਈ ਨਹੀਂ, ਬਸ ਇੱਕ ਦੋ ਗੱਭਣ ਨੇ ਤੇ ਬੱਤ ਦੀ ਲੈ ਕੇ ਆਏ ਬੱਕਰੀ।
ਅੱਛਾ, ਬੱਤਕ ਦੀ ਲੈ ਕੇ ਆਏ ਹੋ।
ਹਾਂ, ਬਾਕੀ ਵਿਕ ਗਈਆਂ ਨਾ ਮੇਲੇ ਮੁੱਲੇ ਤੇ ਵੇਚਤੀਆਂ ਕੁਛ।
ਅੱਛਾ, ਮੇਲੇ ਤੇ ਵੇਚਤੀਆਂ।
ਹੂੰ,
ਠੀਕ ਹੈ। ਇਹ ਕਿੰਨੇ ਦੰਦ ਆ, ਕਿੰਨਾ ਮੁੱਲ ਆ ਇਹਦਾ?
ਇਹ ਪੂਰੇ ਦੰਦ ਦਾ ਜੀ, ਮੁੱਲ ਇਹਦਾ ਅਠਾਰਾਂ ਕੁ ਹਜ਼ਾਰ ਰੁਪਇਆ ਕਰਦੇ ਆ।
ਅਠਾਰਾਂ ਕੁ ਹਜ਼ਾਰ। ਦੁੱਧ ਦਿੰਦੀ ਆ?
ਦੁੱਧ ਵਾਲੀ ਆ। ਹਾਂ,
ਦੁੱਧ ਕਿੰਨਾ ਦਿੰਦੀ ਆ ਇਹ?
ਦੁੱਧ ਡੇਢ ਕੁ ਕਿਲੋ ਹੀ ਆ।
ਡੇਢ ਕੁ ਕਿੱਲੋ।
ਹਾਂ, ਥੋੜੇ ਜਿਹੇ,
ਠੀਕ ਹੈ, ਅਠਾਰਾਂ ਹਜ਼ਾਰ। ਬਾਕੀ ਮਾਣ ਤਾਣ ਵੀ ਵਿੱਚੋਂ ਹੋ ਜੂ, ਮੌਕੇ ਤੇ ਹੋ ਜੂ, ਹਨਾ।
ਬਾਕੀ ਕਰ ਲਾਂਗੇ ਮੌਕੇ ਤੇ। ਹਾਂ,
ਹੋਰ ਬੱਕਰੀ ਲਈ ਫੜ ਕੇ ਬਾਈ।
ਲੈਂਗੇ।
ਜਿਵੇਂ ਆ ਪੱਠ ਬੈਠੀ ਆ ਬਾਈ ਅਮਰੀਕ,
ਹਾਂਜੀ ਹਾਂਜੀ ਹਾਂਜੀ। ਇਹ ਖੀਰੀ ਪੱਠਾ, ਇਹਦਾ ਅੱਠ ਹਜ਼ਾਰ ਮੰਗਦੇ ਆ।
ਇਹ ਇਹਦਾ ਕੀ ਮੁੱਲ ਆ? ਇਹਦਾ ਅੱਠ ਹਜ਼ਾਰ ਮੰਗਦੇ ਹੋ? ਹੈਂ, ਠੀਕ ਹੈ।
ਹਾਂ,
ਇਹ ਖੀਰੀ ਪੱਠ ਆ ਬਾਈ।
ਇਹ ਛੇ ਦੰਦ ਪੱਠਾ, ਹੂੰ,
ਆਹ ਛੇ ਦੰਦ ਪੱਠ ਆ ਗਈ। ਇਹਦਾ ਮੁੱਲ
ਇਹਦਾ ਕਰਦੇ ਆ ਸਤਾਰਾਂ ਹਜ਼ਾਰ ਰੁਪਇਆ।
ਸਤਾਰਾਂ ਹਜ਼ਾਰ ਰੁਪਈਆ।
ਹਾਂ,
ਇਹ ਹਜੇ ਕ੍ਰਾਸ ਹੈਗੀ?
ਨਹੀਂ, ਕ੍ਰਾਸ ਨਹੀਂ ਕਰਾਈ ਹਜੇ।
ਕਰਾਈ ਨਹੀਂ ਹਜੇ। ਠੀਕ ਹੈ, ਠੀਕ ਹੈ। ਇਹ ਕ੍ਰਾਸ ਨਹੀਂ ਕਰਾਈ ਬਾਈ।
ਹੂੰ,
ਇਹ ਕਿਹੜੇ ਰੰਗ ਚ ਆ ਗਈ ਅਮਰੀਕਾ? ਚਿੱਟੇ ਨੱਗ ਭੂਸਲੀ ਜੀ ਹੈ ਨਾ।
ਇਹ ਆ ਭੂਸਲੀ ਜੀ ਆ। ਹੂੰ,
ਇਹਦੀ ਡਿਮਾਂਡ ਹੈਗੀ ਇਹ ਰੰਗ ਦੀ?
ਹਾਂ, ਬਸ ਆਹੀ ਕੁਛ ਆ, ਭੂਸਲਾ ਜਿਹਾ ਰੰਗ ਆ।
ਹੂੰ, ਹੋਰ
ਚੱਲਦਾ ਹੀ ਆ ਰੰਗ ਤਾਂ, ਸੁਨੱਖੀ ਹੋਵੇ ਸਾਰੇ ਚੱਲਦੇ ਨੇ।
ਸਾਰੇ ਚੱਲਦੇ। ਹੋਰ ਲਈ ਬਈ ਫੜ ਕੇ ਬੱਕਰੀਆਂ।
ਇਹ ਉਹ ਡੱਬੀ ਜੀ ਲਿਆ।
ਡੱਬੀ ਆਹ ਕੀ ਪਾਇਆ ਹੋਇਆ? ਇੱਕ ਤਾਂ ਡੇਕ ਆ, ਨਾਲ ਕੀ ਇਹਦੇ?
ਨਾਲ ਤਾਂ ਹੋਰ ਹੀ ਆ ਕੋਈ ਆ ਖਾ ਲੈਂਦੀਆਂ ਨੇ, ਉਹ ਸੁੱਕ ਸੁੱਕ ਸੇ ਦੀ ਜਾਂਦਾ।
ਇਹ ਖਾ ਲੈਂਦੀਆਂ ਨੇ। ਅੱਛਾ,
ਹਾਂ, ਆ ਵੀ ਪੱਠਾ, ਇਹ ਗੱਭਣਾ
ਕਰੀ ਮੂਰ ਨੂੰ ਬਈ, ਐ ਨੂੰ ਕਰੀ। ਇਹ ਗੱਭਣਾ ਕਿੰਨੇ ਟਾਈਮ ਦੀ?
ਗੱਭਣ, ਇਹ ਹੈਗੀ ਤਿੰਨ ਕੁ ਮਹੀਨਿਆਂ ਦੀ।
ਤਿੰਨ ਕੁ ਮਹੀਨਿਆਂ ਦੀ ਗੱਭਣਾ ਬਈ ਆਹ।
ਹਾਂ,
ਤੇ ਇਹਦਾ ਮੁੱਲ
ਬਾਈ ਦਾ ਸੋਲਾਂ ਹਜ਼ਾਰ ਹੈ।
ਸੋਲਾਂ ਹਜ਼ਾਰ ਰੁਪਈਏ ਇਹਦਾ। ਠੀਕ ਹੈ, ਇਹਦਾ ਸੋਲਾਂ ਹਜ਼ਾਰ, ਤਿੰਨ ਮਹੀਨਿਆਂ ਦੀ ਗੱਭਣ।
ਹਾਂਜੀ, ਨਹੀਂ, ਦੂਜੇ ਦੂਜੇ
ਪਹਿਲੀ ਪਹਿਲੀ ਵਾਰ ਸੂਗੀ ਕਿ ਦੂਜੀ? ਦੂਜੀ ਵਾਰ ਸੂਗੀ। ਠੀਕ ਹੈ, ਠੀਕ ਹੈ। ਲੈ ਹੋਰ ਲਿਆ ਫੜ ਕੇ, ਉਹ ਕਾਲੀਆਂ ਜਿਹੀਆਂ ਫੜ ਲਿਆ।
ਲਿਓ, ਫੜ ਲੈ ਦੁੱਧ ਲਿਆਈ।
ਵਾਹ, ਇੱਥੇ ਇੱਥੇ ਦੱਸ ਦੇ।
ਆ ਦੁੱਧ ਵਾਲੀ ਆ ਬਸ।
ਆ ਕਿਹੜੀ?
ਆ
ਆਹਾ, ਇਹ ਦੁੱਧ ਵਾਲੀ ਆ। ਇਹ ਇਹਦਾ ਕਿੰਨਾ ਮੁੱਲ ਆ?
ਇਹ ਹੈਗਾ ਵਾ ਡੇਢ ਕੁ ਕਿਲੋ ਦੁੱਧ ਦੇ ਥੱਲੇ। ਇਹਦਾ ਵੀ ਪੰਦਰਾਂ ਹਜ਼ਾਰ ਰੁਪਇਆ ਕਰਦੇ ਆ। ਅੱਜ ਥੋੜੇ ਥੋੜੇ ਰੇਂਜ ਦੀਆਂ ਨੇ,
ਪੰਦਰਾਂ ਹਜ਼ਾਰ। ਥੋੜੇ ਰੇਂਜ ਵਾਲੀਆਂ ਬੱਕਰੀਆਂ ਨੇ ਇਹ। ਤੇ ਜਿਹੜੀਆਂ ਆ ਖੜੀਆਂ ਨੇ ਦੋਨੇ ਪੰਦਰਾਂ ਪੰਦਰਾਂ ਹਜ਼ਾਰ ਦੀਆਂ ਆਹਾ ਬਸ।
ਇੱਕੋ ਹੀ ਰੇਂਜ ਆ ਬਸ, ਇੱਥੇ ਹੀ ਹੈ ਸਭ ਦੀ ਬਸ।
ਇਹ ਦੁੱਧ ਦਿੰਦੇ ਨੇ ਕਿ ਗੱਭਣਾਂ ਨੇ?
ਇਹ ਸੂਣ ਵਾਲੀਆਂ ਨੇ ਦੋ ਜੀ।
ਇਹ ਸੂਣ ਵਾਲੀਆਂ ਨੇ ਦੋਨੇ। ਤੇ ਇੰਨਾ ਕੁ ਅੱਜ ਦਾ ਇਹਨਾਂ ਦਾ ਮੁੱਲ ਆ ਬਾਈ, ਪੰਦਰਾਂ ਤੋਂ ਲੈ ਕੇ ਅਠਾਰਾਂ ਹਜ਼ਾਰ ਰੁਪਈਏ ਤੱਕ।
ਹਾਂਜੀ ਹਾਂਜੀ।
ਠੀਕ ਹੈ। ਤੇ ਇੱਧਰ ਇਹ ਹੈਗੀਆਂ ਨੇ ਰਾਮੂ ਦੀਆਂ ਬੱਕਰੀਆਂ। ਰਾਮੂ ਵਰਗੇ ਹਜੇ ਪਾਣੀ ਲੈਣ ਗਏ ਹੋਏ ਨੇ, ਜਦੋਂ ਪਾਣੀ ਲੈ ਕੇ ਆ ਗਏ ਉਹਨਾਂ ਦੀਆਂ ਬੱਕਰੀਆਂ ਆਪਾਂ ਫੇਰ ਦਿਖਾਵਾਂਗੇ।
ਹੂੰ
ਨੰਬਰ ਬੋਲੀ ਮਰੀਕ ਤੇਰਾ।
ਨੜਿਨਵੇਂ ਇੱਕ ਸੌ ਚਾਲੀ ਤੇਰਾਂ ਚਾਰ ਸੌ ਤੀਹ, ਨੜਿਨਵੇਂ ਇੱਕ ਸੌ ਚਾਲੀ ਤੇਰਾਂ ਚਾਰ ਸੌ ਤੀਹ।
ਹੂੰ ਦੁਬਾਰੇ ਬੋਲ ਦੇ। ਠੀਕ ਹੈ। ਲੈ ਬਾਈ, ਇਹ ਤੇ ਗੱਲ ਕਰਕੇ ਨਾ ਬਾਈਆਂ ਨਾਲ ਸੰਪਰਕ ਕਰ ਸਕਦੇ ਹੋ। ਤੇ ਅੱਜ ਤੁਹਾਨੂੰ ਇੱਧਰ ਹੋਰ ਦਿਖਾ ਦਿੰਦੇ ਆ ਕੁਛ। ਇਹ ਬੱਕਰਾ ਲੈ ਕੇ ਆਏ ਬਾਈ, ਤੁਹਾਨੂੰ ਬੱਕਰਾ ਦਿਖਾਉਂਦੇ ਆ। ਮਰੀਕ ਮਾਇਕ ਨਹੀਂ, ਮਾਇਕ ਤੇਰੇ ਲੱਗਿਆ ਰਹਿ ਗਿਆ ਆ, ਮਾਇਕ ਦੇ। ਆ ਜਾ। ਆ ਕਿੰਨਾ ਮੁੱਲ ਮੰਗਦੇ ਹੋ ਜੀ ਬੱਕਰੇ ਦਾ?
ਇਹਦਾ ਜੀ ਪੱਚੀ ਹਜ਼ਾਰ।
ਪੱਚੀ ਹਜ਼ਾਰ। ਕਿਹੜਾ ਪਿੰਡ ਆ ਜੀ ਆਪਣਾ?
ਖੇੜੀ ਜੱਟਾਂ ਜੀ।
ਖੇੜੀ ਜੱਟਾਂ।
ਹਾਂਜੀ।
ਕਿੰਨੇ ਦੰਦ ਆ ਜੀ ਇਹ?
ਇਹ ਦੋ ਦੰਦ ਆ ਜੀ।
ਦੋ ਦੰਦ ਆ।
ਹਾਂ ਜੀ।
ਤੇ ਨੰਬਰ ਬੋਲੇ ਤੁਹਾਡਾ ਨੰਬਰ ਯਾਦ ਨਹੀਂ?
ਨੰਬਰ ਭੁੱਲ ਗਿਆ।
ਯਾਦ। ਖੇੜੇ ਜੱਟਾਂ ਪਿੰਡ ਆ ਬਾਈ, ਸਹੌਲੀ ਮੰਡੀ ਦਵਾ ਕੇ ਲੈ ਜਿਓ ਜੇ ਕਿਸੇ ਨੂੰ ਚਾਹੀਦਾ। ਦੋ ਦੰਦ ਬੱਚਾ ਗਾ ਜੇ। ਘਰ ਦਾ ਇਹ ਘਰੇ ਰੱਖਿਆ ਹੋਇਆ ਸੀ ਹੈਂ।
ਹਾਂ, ਘਰ ਦਾ ਬੱਚਾ। ਉਹ ਪੱਠ ਖੜੀ ਆ ਆਪਣੀ।
ਪੱਠ ਕਿਹੜੀ ਆਹ? ਇਹ ਕਿੰਨੇ ਦੰਦ ਆ?
ਇਹ ਦੋ, ਇਹ ਵੀ ਦੋ ਦੰਦ ਜੀ।
ਇਹ ਵੀ ਦੋ ਦੰਦ ਆ। ਇਹਦਾ ਮੁੱਲ ਕਿੰਨਾ ਗਾ?
ਇਹਦਾ ਮੁੱਲ ਬਾਰਾਂ ਹਜ਼ਾਰ ਰੁਪਇਆ।
ਇਹਦਾ ਬਾਰਾਂ ਹਜ਼ਾਰ। ਠੀਕ ਹੈ, ਠੀਕ ਹੈ ਜੀ। ਇਹਦਾ ਬਾਈ ਬਾਰਾਂ ਹਜ਼ਾਰ ਰੁਪਇਆ ਮੁੱਲ ਆ। ਤੂੰ ਕੀ ਲੈ ਕੇ ਆਇਆ ਬਾਈ?
ਵੀਰੇ ਆਪਣੇ ਲਈ ਬੱਕਰੀ ਆ ਤੇ ਨਾਲ ਪੱਠ ਆ ਉਹਦੇ।
ਨਾਲ ਪੱਠ ਤੇ ਨਾਲ ਬੱਕਰੀ ਹੈ। ਕਿੰਨਾ ਮੁੱਲ ਆ ਦੋਨਾਂ ਦਾ?
ਮੁੱਲ ਵੀਰੇ ਚੌਵੀ ਹਜ਼ਾਰ ਰੁਪਈਆ।
ਚੌਵੀ ਹਜ਼ਾਰ। ਦੁੱਧ ਦਿੰਦੀ ਆ ਇਹ?
ਹਾਂ, ਇਹ ਦੰਦੀ ਆ ਵੀਰੇ।
ਆ ਪੱਠ ਇਹਦੀ ਆ?
ਹਾਂ ਵੀਰੇ, ਇਹਦੀ ਆ ਬਾਈ।
ਪੱਠ ਇਹਦੀ ਆ।
ਹੂੰ, ਕਰੋਸ ਹੈਗੀ ਆ ਬਾਕੀ ਜਿਵੇਂ ਮੰਨ ਲਾ ਵੀ ਗੱਭਣ ਦੀ ਆਪਣੀ ਗਾਰੰਟੀ ਨਹੀਂ ਹੈਗੀ ਕੋਈ।
ਹੂੰ ਠੀਕ ਹੈ।
ਹਾਂ, ਉਹ ਅਗਲੇ ਸੂਈ ਨੂੰ ਹੁਣ ਆ ਲਾ ਲਾ ਵੀਰੇ ਛੇ ਮਹੀਨੇ ਦੀ ਪੱਠ ਹੈ ਇਹਦੀ।
ਸੂਈ ਨੂੰ ਕਿੰਨਾ ਟਾਈਮ ਹੋ ਗਿਆ? ਛੇ ਮਹੀਨੇ ਦੀ ਪੱਠ ਆ। ਠੀਕ ਹੈ।
ਹਾਂ
ਵੀ ਉਹ ਗਾਰੰਟੀ ਨਹੀਂ ਲੈਂਦਾ, ਉਹ ਕ੍ਰੋਸ ਹੋਈ ਹੋਈ ਆ।
ਹਾਂ, ਕਰਾਉਸ ਹੋਈ ਹੋਈ।
ਠੀਕ ਆ ਬਾਈ, ਕ੍ਰੋਸ ਹੋਈ ਹੋਈ ਆ ਬਾਈ, ਗਾਰੰਟੀ ਲੈਂਦਾ ਨਹੀਂ। ਤੇ ਆ ਜਾਓ ਇੱਧਰ, ਤੁਹਾਡੀ ਗੱਲਬਾਤ ਕਰਾਉਂਦੇ ਆ। ਉਹ ਉੱਥੇ ਬੈਠਾ ਸਰਪੰਚ। ਇਹ ਮੰਡੀ ਦੇਖੋ ਕਿੰਨੀ ਭਰੀ ਹੋਈ ਆ ਅੱਜ। ਆਏ ਵਾਰ ਸੌਦੇ ਵਧੀਆ ਹੁੰਦੇ ਨੇ ਇੱਥੇ। ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਬਾਈ ਉਤਾਰ, ਕੀ ਹਾਲ ਆ ਬਾਈ? ਵਧੀਆ। ਸਰਪੰਚ ਆਪਣੀ ਮੰਡੀ ਬਾਰੇ ਬੋਲੀ ਬਾਈ, ਦੱਸੀ।
ਬਾਈ ਜੀ, ਹਰ ਐਤਵਾਰ ਦੀ ਮੰਡੀ ਹੁੰਦੀ ਆ ਆਪਣੀ। ਨਾਭੇ ਤੋਂ ਆ ਰੋੜਾ ਜੀ, ਨਾਭਾ ਪਾਸੋਂ ਰੋੜਾ, ਨਾਭੇ ਤੋਂ ਦਸ ਕਿਲੋਮੀਟਰ ਆਪਣਾ ਪਿੰਡ ਸਹੌਲੀ ਆ ਜੀ। ਹਰ ਐਤਵਾਰ ਦੀ ਮੰਡੀ ਹੁੰਦੀ ਆ, ਵਧੀਆ ਕੁਆਲਿਟੀ ਦਾ ਮਾਲ ਆਉਂਦਾ, ਕਾਟੂ ਤੋਂ ਲੈ ਕੇ ਬਰੀਡ ਤੱਕ ਕੰਮ ਆ ਜੀ ਆਪਣੀ ਮੰਡੀ 'ਚ।
ਹੂੰ। ਠੀਕ ਹੈ ਜੀ।
ਹਰ ਤਰ੍ਹਾਂ ਦਾ ਮਾਲ ਆ, ਚਾਹ ਪਾਣੀ ਦਾ, ਰੋਟੀ ਪਾਣੀ ਦਾ ਪੂਰਾ ਪ੍ਰਬੰਧ ਆ ਜੀ।
ਠੀਕ ਹੈ ਜੀ।
ਕਿਸੇ ਬਾਹਰਲੇ ਵਪਾਰੀ ਨੇ ਰਹਿਣਾ, ਦੋ ਦਿਨ ਮਾਲ ਰੱਖਣਾ, ਚਾਰ ਦਿਨ, ਆਪਣੇ ਸ਼ੈੱਡ ਬਣੇ ਹੋਏ ਨੇ। ਕਿਸੇ ਤਰ੍ਹਾਂ ਦੀ ਵੀ ਕੋਈ ਦਿੱਕਤ ਨਹੀਂ, ਨਾ ਰਹਿਣ ਦੀ, ਨਾ ਮਾਲ ਰੱਖਣ ਦੀ, ਨਾ ਬਾਈ ਜੀ ਜਿਵੇਂ ਹੁਣ ਮਾਲ ਨੂੰ ਨੀਰੇ ਦੀ ਕਿਸੇ।
ਤੇ ਬਾਈ ਸਰਪੰਚ, ਪਰਚੀ ਦਾ ਕੀ ਹਿਸਾਬ ਕਿਤਾਬ ਹੁੰਦਾ?
ਪਰਚੀ ਆ ਬਾਈ, ਸਾਰੇ ਆਮ ਮੰਡੀਆਂ ਵਾਲੀ ਕੰਮ ਆ, ਦੋ ਸੌ ਰੁਪਈਆ ਸੌਦੇ ਦਾ, ਹੋਰ ਕੋਈ ਐਂਟਰੀ ਨਹੀਂ ਬਾਈ ਜੀ।
ਦੋ ਸੌ ਰੁਪਈਆ। ਠੀਕ ਹੈ। ਹੂੰ।
ਮੰਨ ਲਓ ਨਾ ਨਗਾਂ ਦੀ ਐਂਟਰੀ ਆ ਜੀ, ਕਿਸੇ ਵੀ ਤਰ੍ਹਾਂ ਦੀ ਹੋਰ ਕੋਈ ਐਂਟਰੀ ਨਹੀਂ ਜੀ।
ਠੀਕ ਹੈ। ਬਾਕੀ ਤੰਬੂਆਂ ਦਾ?
ਹਾਂ, ਰੋ ਤੰਬੂਆਂ ਦਾ ਦੋ ਸੌ ਰੁਪਈਆ ਜੀ, ਉਹ ਚੱਲਦੇ ਹੀ ਆ, ਸਾਰੇ ਮੰਡੀਆਂ ਵਾਲੇ ਹੀ ਆ ਜੀ।
ਜੇ ਜਿਵੇਂ ਉਹ ਚੱਲਦੇ ਆ, ਉਹੀ ਸਿਸਟਮ ਆ ਨਾ।
ਇੱਕ ਸੌਦੇ ਦੀ ਮੰਨ ਲਓ ਪਰਚੀ ਆ ਜੀ ਦੋ ਸੌ ਰੁਪਈਆ, ਇੱਕ ਦੋ ਸੌ ਰੁਪਈਆ ਤੰਬੂਆਂ ਦਾ, ਰੋਟੀ ਪਾਣੀ ਦਾ ਪੂਰਾ ਪ੍ਰਬੰਧ ਆ ਜੀ।
ਹੂੰ।
ਚਾਹ
ਠੀਕ ਹੈ ਜੀ।
ਕੋਈ ਚਾਹ ਪਾਣੀ ਦਾ ਕੋਈ ਪੈਸਾ ਨਹੀਂ, ਰੋਟੀ ਪਾਣੀ ਦਾ ਨਹੀਂ ਜੀ, ਲੰਗਰ ਪਾਣੀ ਦਾ ਪੂਰਾ ਪ੍ਰਬੰਧ ਆ। ਐਂ ਲਾ ਲਓ ਚਾਰ ਵਜੇ ਤੱਕ ਲੰਗਰ ਪਾਣੀ ਆਪਣਾ ਪੂਰਾ ਚੱਲਦਾ ਜੀ, ਬਾਰਾਂ ਵਜੇ ਤੋਂ।
ਠੀਕ ਹੈ ਜੀ। ਠੀਕ ਹੈ। ਤੇ ਬਾਕੀ ਬਾਈ ਮੰਡੀ ਦੇਖ ਲਓ ਤੁਸੀਂ, ਮੰਡੀ ਪੂਰੀ ਫੁੱਲ ਭਰਦੀ ਆ ਤੇ ਸੌਦੇ ਵੀ ਵਧੀਆ ਹੁੰਦੇ ਆ। ਸਰਪੰਚ, ਕਿੰਨੇ ਕੁ ਸੌਦੇ ਹੋ ਜਾਂਦੇ ਆ ਬਾਈ ਮੰਡੀ 'ਚ?
ਸੌਦੇ ਆਪਣੇ ਸੱਤਰ ਅੱਸੀ ਸੌਦੇ ਹੁੰਦੇ ਨੇ ਬਾਈ ਜੀ।
ਸੱਤਰ ਅੱਸੀ ਸੌਦੇ ਹੋ ਜਾਂਦੇ ਆ।
ਹਾਂ, ਆਪਾਂ ਕੋਈ ਇਹਦੇ ਵਿੱਚ ਝੂਠ ਨਹੀਂ ਬਾਈ। ਸੱਤਰ ਅੱਸੀ ਸੌ ਦੇ ਏੜ ਗੇੜ ਦੇ ਆਪਣੇ ਮੰਨ ਲਓ ਕਿਤੇ ਸੱਤਰ ਅੱਸੀ ਤੋਂ ਜਾਣੀ ਕਿ ਘੱਟ ਨਹੀਂ ਹੁੰਦੇ ਬਾਈ।
ਹੂੰ।
ਸੌ ਸੌਦਾ ਆਰਾਮ ਨਾਲ ਮੰਨ ਲਓ ਕਿਤੇ ਵੱਧ ਘੱਟ, ਠੰਡੀਆਂ ਗਰਮ। ਇਹ ਪਟਿਆਲੇ ਜ਼ਿਲ੍ਹੇ 'ਚ ਕੋਈ ਮੰਡੀ ਓ ਨਹੀਂ ਜੀ ਹੈਗੀ।
ਅੱਛਾ, ਇੱਧਰ।
ਹਾਂ, ਆਪਣੀ ਉਹ ਮੰਡੀ ਆ ਪਟਿਆਲੇ ਜ਼ਿਲ੍ਹੇ 'ਚ।
ਠੀਕ ਹੈ।
ਜੇ ਕਿਸੇ ਵੀਰ ਨੇ ਆਉਣਾ, ਬੱਸ ਦੀ ਵੀ ਸਹੂਲਤ ਆ, ਟ੍ਰੇਨ ਦੀ ਵੀ ਸਹੂਲਤ ਆ। ਨਾਭੇ ਸਟੇਸ਼ਨ ਆ ਜੀ ਆਪਣੇ ਦਸ ਕਿਲੋਮੀਟਰ ਤੇ, ਐ ਲਾ ਲਓ ਦਸ ਦਸ ਮਿੰਟ ਦੀ ਬੱਸ ਸਰਵਿਸ ਆ।
ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ। ਰੋਡ ਦੇ ਉੱਪਰ ਜਮਾਂ ਰੋ ਬੱਸ ਸਟੈਂਡ ਦੇ ਨਾਲ ਹੀ ਆਪਣਾ, ਨਾਲ ਹੀ ਬੱਸ ਸਟੈਂਡ ਆ ਜੀ, ਇੱਕ ਕਿੱਲੇ ਦੀ ਬਾਹੀ ਤੇ ਜਮਾਂ ਹੀ ਰੋਡ ਦੇ ਉੱਪਰ ਮੰਡੀ ਆ ਬਾਈ।
ਠੀਕ ਹੈ। ਲਓ ਬਾਈ, ਪਹੁੰਚਿਆ ਕਰੋ, ਹਰ ਐਤਵਾਰ ਨੂੰ ਮੰਡੀ ਲੱਗਦੀ ਆ।
ਸਾਰੇ ਪਾਲੀ ਵੀਰਾਂ ਨੂੰ, ਵਪਾਰੀ ਵੀਰਾਂ ਨੂੰ ਬੇਨਤੀ ਆ, ਮੰਨ ਲਓ ਹਰ ਐਤਵਾਰ ਦੀ ਮੰਡੀ ਹੁੰਦੀ ਆ ਬਾਈ ਜੀ, ਜ਼ਰੂਰ ਪਹੁੰਚਿਆ ਕਰੋ।
ਹਾਂ ਬਾਈ, ਅਵਤਾਰ ਕੀ ਕਹਿੰਦਾ ਸੀ?
ਹਾਂ, ਵਧੀਆ ਵੀ। ਇੱਕ ਮੈਂ ਕਿਹਾ ਵੀ ਅਹ ਜੇ ਕਿਸੇ ਵੀਰ ਨੇ ਟ੍ਰੇਨਿੰਗ ਦਾ ਟ੍ਰੇਨਿੰਗ ਦਿੱਤੀ ਜਾਂਦੀ ਹੈ ਸੌਲੀ।
ਅੱਛਾ।
ਭੇਡਾਂ ਦੀ ਡਿਮਾਂਡ ਆ ਜਮਨਾਪੁਰੀ ਦੀ ਕਾਫੀ।
ਅੱਛਾ, ਭੇਡਾਂ।
ਤੁਹਾਡੇ ਚੈਨਲ ਰਾਹੀਂ ਦੱਸ ਦਈਏ ਵੀ ਆਉਣ ਵਾਲੇ ਸਮੇਂ 'ਚ ਆਪਣੇ ਕੋਲ ਭੇਡਾਂ ਵੀ ਪਹੁੰਚ ਰਹੀਆਂ ਨੇ ਜਮਨਾਪੁਰੀ। ਜੇ ਕਿਸੇ ਨੇ ਭੇਡ ਲੈਣੀ ਹੈ ਤਾਂ ਸਰਪੰਚ ਸਾਹਿਬ ਨਾਲ ਸੰਪਰਕ ਕਰ ਲੈਣ। ਜਮਨਾਪੁਰੀ ਭੇਡਾਂ ਆ ਰਹੀਆਂ ਨੇ ਵੀਰੇ, ਬੰਦੇ ਲੈ ਕੇ ਆਉਣਗੇ।
ਬਾਈ ਅਸੀਂ ਭੇਡਾਂ ਵੀ ਮੰਨ ਲਓ ਭੇਡਾਂ ਲੈ ਕੇ ਆ ਰਹੇ ਹਾਂ, ਸੌ ਭੇਡ ਦਾ ਕਿਸੇ ਬੰਦੇ ਨਾਲ ਸਾਡੀ ਸੌ ਡੇਢ ਸੌ ਭੇਡ ਦੀ ਗੱਲ ਚੱਲ ਰਹੀ ਆ।
ਅੱਛਾ। ਠੀਕ ਹੈ ਜੀ।
ਹਾਂ, ਆਹੀ ਹਫ਼ਤੇ ਦਸ ਦਿਨਾਂ 'ਚ ਭੇਡਾਂ ਲੈ ਆਉਣੀਆਂ ਨੇ ਬਾਈ ਜੀ ਆਪਾਂ।
ਠੀਕ ਆ ਬਾਈ, ਧੰਨਵਾਦ ਜੀ।
ਹਾਂ, ਕਿਸੇ ਵੀਰ ਨੇ ਬੱਕਰੀਆਂ ਲੈਣੀਆਂ ਹੋਣ, ਖੱਸੀ ਬੱਕਰੇ ਲੈਣੇ ਹੋਣ, ਬੱਚੇ ਲੈਣ, ਹਰ ਤਰ੍ਹਾਂ ਦਾ Saholi mandi ਮਾਲ ਮਿਲਦਾ ਬਾਈ ਜੀ।
ਬਰੀਡ ਦਾ ਮਾਲ ਲੈਣਾ, ਕਿਸੇ ਨੇ ਕਾਟੂ ਲੈਣਾ, ਚਾਹੇ ਕੋਈ ਵੀਹ ਨਗ ਲਵੇ, ਸੌ ਨਗ ਲਵੇ, ਹਰ ਤਰ੍ਹਾਂ ਦਾ ਮਾਲ ਬਾਈ ਜੀ ਅਸੀਂ ਆਪ ਲੈ ਕੇ ਦਿੰਦੇ ਹਾਂ।
ਠੀਕ ਹੈ ਜੀ।
ਕਿਸੇ ਵੀ ਤਰ੍ਹਾਂ ਦੀ ਕੋਈ ਇਹ ਨਹੀਂ ਨਾ ਅਸੀਂ ਕਿਸੇ ਨਾਲ ਗਲਤ ਕੰਮ ਕਰਦੇ ਹਾਂ ਬਾਈ ਜੀ।
ਠੀਕ ਹੈ ਜੀ।
ਹਾਂ, ਕਈ ਬੰਦੇ ਮੰਨ ਲਓ ਗਲਤ ਕੰਮ ਨਾ, ਉਹਨੇ ਠੱਗੀ ਠੋਰੀ ਵਾਲਾ ਬਾਈ ਜੀ, ਇਮਾਨਦਾਰੀ ਦਾ ਕੰਮ ਆ ਬਸ।
ਠੀਕ ਹੈ ਜੀ, ਧੰਨਵਾਦ ਜੀ।
ਠੀਕ ਹੈ ਜੀ, ਧੰਨਵਾਦ।